ਬੈਠੇ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਣ। ਉਸੇ ਮਕਸਦ ਦੇ ਨਾਲ ਸਾਡੇ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਨੇ ਡੋਰ ਸਟੈਪ ਡਿਲੀਵਰੀ ਹੈ ਜਿਹੜੀ ਉਹ ਸ਼ੁਰੂ ਕੀਤੀ। ਅੱਜ ਤੋਂ ਤਕਰੀਬਨ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਤੇ ਹੁਣ ਤੱਕ ਤਕਰੀਬਨ ਤਕਰੀਬਨ ਇੱਕ ਲੱਖ ਲੋਕਾਂ ਨੂੰ ਅਸੀਂ ਘਰ ਬੈਠੇ ਨੂੰ ਸਰਵਿਸਿਜ਼ ਨੇ ਜਿਹੜੀਆਂ ਡੋਰ ਸਟੈਪ ਸਰਵਿਸਿਜ਼ ਨੇ ਉਹ ਦੇ ਚੁੱਕੇ ਹਾਂ। ਔਰ ਇਹ ਮਹਿਜ਼ ਤਰਤਾਲੀ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਸੀਗੀਆਂ ਹੁਣ ਤੱਕ, ਜਿਹੜੀਆਂ ਕਿ ਹਾਈ ਵੋਲਿਊਮ ਸੀਗੀਆਂ, ਪਰ ਜਿਹੜੇ ਇੱਕ ਪਰਸੈਂਟ ਲੋਕ ਬਚ ਜਾਂਦੇ ਸੀਗੇ ਜਿਨ੍ਹਾਂ ਦੀਆਂ ਸਰਵਿਸਿਜ਼ ਉਹਨਾਂ ਨੂੰ ਡੋਰ ਸਟੈਪ ਡਿਲੀਵਰੀ ਦੇ ਜ਼ਰੀਏ ਨਹੀਂ ਮਿਲਦੀਆਂ ਸੀਗੀਆਂ, ਉਸ ਇੱਕ ਪਰਸੈਂਟ ਨੂੰ ਵੀ ਕਵਰ ਕਰਨ ਦੇ ਲਈ ਅੱਜ ਅਸੀਂ ਇੱਕ ਨਿਵੇਕਲਾ ਉਪਰਾਲਾ ਕੀਤਾ, ਜਿਸ ਦੇ ਤਹਿਤ ਤਿੰਨ ਸੌ ਤਰੇਹਠ ਉਹ ਸਰਵਿਸਿਜ਼ ਜਿਹੜੀਆਂ ਕਿ ਹੁਣ ਤੱਕ ਡੋਰ ਸਟੈਪ ਡਿਲੀਵਰੀ ਦੇ ਵਿੱਚ ਕਵਰਡ ਨਹੀਂ ਸੀਗੀਆਂ, ਉਹਨਾਂ ਤਿੰਨ ਸੌ ਤਰੇਹਠ ਸਰਵਿਸਿਜ਼ ਨੂੰ ਅਸੀਂ ਅੱਜ ਡੋਰ ਸਟੈਪ ਦੇ ਉੱਪਰ ਸ਼ੁਰੂ ਕਰਨ ਲੱਗੇ ਹਾਂ। ਤੇ ਇਹਦੇ ਨਾਲ ਟੋਟਲ ਚਾਰ ਸੌ ਛੇ ਸਰਵਿਸਿਜ਼ ਨੇ ਜਿਹੜੀਆਂ, ਯਾਨੀ ਕਿ ਆਲਮੋਸਟ ਸਾਰੀਆਂ ਦੀਆਂ ਸਾਰੀਆਂ ਡੋਰ ਸਟੈਪ ਦੇ ਉੱਪਰ ਸ਼ੁਰੂ ਹੋ ਜਾਣਗੀਆਂ।
ਯਾਰ ਇਹ ਨੀਚੇ ਕਰਨਾ ਥੋੜਾ।
ਸਿਰਫ ਉਹ ਰਹਿਣਗੀਆਂ ਆਧਾਰ ਕਾਰਡ ਟਾਈਪ ਜਿੱਥੇ ਥੰਬ ਇੰਪ੍ਰੈਸ਼ਨ ਵਗੈਰਾ ਦੀ ਲੋੜ ਹੈ, ਜਿਹਦੇ ਵਾਸਤੇ ਤੁਹਾਨੂੰ ਸੇਵਾ ਕੇਂਦਰ ਦੇ ਵਿੱਚ ਜਾਣਾ ਪਏਗਾ। ਸੋ ਮੈਂ ਸਮਝਦਾ ਕਿ ਇਹ ਦੇਸ਼ ਭਰ ਦੇ ਵਿੱਚੋਂ ਇੱਕ ਨਿਵੇਕਲਾ ਉਪਰਾਲਾ ਹੈ, ਜਿਹਦੇ ਤਹਿਤ ਲੋਕਾਂ ਨੂੰ ਰੈੱਡ ਟੇਪਿਜ਼ਮ ਦੀ ਥਾਂ ਦੇ ਉੱਪਰ ਦਫ਼ਤਰਾਂ ਦੇ ਵਿੱਚ ਰੈੱਡ ਕਾਰਪੇਟ ਦੇ ਨਾਲ welcome ਹੈ ਜਿਹੜਾ ਉਹ ਹੁੰਦਾ। ਇਹ ਸਾਡੇ ਡਿਪਾਰਟਮੈਂਟ ਦਾ ਟੀਚਾ ਹੈ। ਔਰ ਇਸ ਤੋਂ ਇਲਾਵਾ ਹੁਣ ਤੱਕ ਅਸੀਂ ਆਨਲਾਈਨ ਲੋਕਾਂ ਨੂੰ ਜਿਹੜੇ ਸਰਟੀਫਿਕੇਟ ਬਣਦੇ ਨੇ, ਪਿਛਲੇ ਡੇਢ ਸਾਲ ਦੇ ਵਿੱਚ ਸਤੱਤਰ ਲੱਖ ਸਰਟੀਫਿਕੇਟ ਨੇ ਜਿਹੜੇ ਕਿਊ ਆਰ ਕੋਡਡ ਸਰਟੀਫਿਕੇਟ ਉਹ ਪੰਜਾਬ ਦੇ ਲੋਕਾਂ ਨੂੰ, ਐਪਲੀਕੈਂਟਸ ਨੂੰ ਅਸੀਂ ਡਿਲੀਵਰ ਕਰ ਚੁੱਕੇ ਹਾਂ।
ਯਾਰ ਇਹ ਨੀਚੇ ਕਰਨਾ ਭਰਾਵਾ, ਉਹਨੂੰ ਕਹਿੰਦੇ ਬਾਂਹ ਉੱਪਰ ਕੱਢ ਲਈ।
ਇਸ ਦੇ ਨਾਲ ਨਾਲ ਤਕਰੀਬਨ ਦਸ ਲੱਖ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਪੰਜਾਬ ਦੇ ਪਟਵਾਰੀ ਆਨਲਾਈਨ ਬਿਨਾਂ ਲੋਕਾਂ ਦੀ ਖੱਜਲ ਖੁਆਰੀ ਕੀਤੇ ਆਨਲਾਈਨ ਉਹਨਾਂ ਨੂੰ ਪਾਸ ਕਰ ਚੁੱਕੇ ਨੇ। ਤਕਰੀਬਨ ਉੱਨੀ ਹਜ਼ਾਰ ਤੋਂ ਵੀ ਵੱਧ ਐਮਸੀ, ਸਰਪੰਚ ਔਰ ਨੰਬਰਦਾਰ ਨੇ ਜਿਹੜੇ ਉਹ ਔਨ ਬੋਰਡ ਹੋ ਚੁੱਕੇ ਨੇ, ਤਾਂ ਕਿ ਲੋਕਾਂ ਨੂੰ ਨਾ ਸਰਕਾਰੀ ਦਫ਼ਤਰ ਜਾਣ ਦੀ ਲੋੜ ਪਵੇ, ਨਾ ਸੇਵਾ ਕੇਂਦਰ ਜਾਣ ਦੀ ਲੋੜ ਪਵੇ, ਨਾ ਕਿਸੇ ਅਫਸਰ ਅਧਿਕਾਰੀ ਕੋਲੇ, ਨਾ ਪਟਵਾਰੀ, ਨਾ ਸਰਪੰਚ, ਨਾ ਐਮਸੀ, ਨਾ ਨੰਬਰਦਾਰ ਕੋਲੇ ਕਿਸੇ ਤਰੀਕੇ ਦੀ ਵੈਰੀਫਿਕੇਸ਼ਨ ਕਰਾਉਣ ਦੇ ਲਈ ਨਾ ਜਾਣਾ ਪਵੇ।
बस खड़े रहो यार, जहाँ वो मुंह से बाल
ਇਹ ਸਾਡੇ ਡਿਪਾਰਟਮੈਂਟ ਦਾ ਟਾਰਗੇਟ ਹੈ ਤੇ ਇਹਦੇ ਵਿੱਚ ਇੱਕ ਮੀਲ ਪੱਥਰ ਹੈ ਜਿਹੜਾ ਉਹ ਅੱਜ ਇੱਕ ਨਵਾਂ ਮੀਲ ਪੱਥਰ ਅਸੀਂ ਸ਼ੁਰੂ ਕੀਤਾ, ਤਾਂ ਕਿ ਲੋਕਾਂ ਨੂੰ ਇੱਕ ਚੰਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਪਹਿਲਾਂ ਕੀ ਹੁੰਦਾ ਸੀਗਾ, ਜਿਹੜਾ ਕੋਈ ਬੰਦਾ ਤੀਹ ਚਾਲੀ ਪੰਜਾਹ ਲੱਖ ਰੁਪਏ ਦੇ ਕੇ ਚਲਾ ਜਾਂਦਾ ਸੀਗਾ, ਪਹੁੰਚ ਜਾਂਦਾ ਸੀਗਾ, ਉਸ ਟਰੈਵਲ ਏਜੰਟ ਦੀ ਸਾਡੇ ਕੋਲ ਕਦੇ ਕੰਪਲੇਂਟ ਨਹੀਂ ਆਉਂਦੀ ਸੀਗੀ।
यार नीचे कर लो मैं सर सामने सर कैमरा फेस कहाँ तक जाना है वाला अपना ठीक तो है
ਹੁਣ ਕਿਉਂਕਿ ਡਿਪੋਰਟੇਸ਼ਨ ਸ਼ੁਰੂ ਹੋਈ ਹੈ, ਹੁਣ ਉਹਨਾਂ ਲੋਕਾਂ ਤੋਂ ਜਿਹੜੇ ਕਿ ਵਾਪਸ ਮੁੜੇ ਨੇ ਜਾਂ ਜਿਨ੍ਹਾਂ ਦੇ ਨਾਲ ਲੁੱਟ ਖਸੁੱਟ ਟਰੈਵਲ ਏਜੰਟਾਂ ਨੇ ਕੀਤੀ ਹੈ, ਜਿਵੇਂ ਜਿਵੇਂ ਉਹਨਾਂ ਦਾ ਸਾਡੇ ਕੋਲ ਰਿਕਾਰਡ ਆਏਗਾ, ਕੰਪਲੇਂਟ ਆਏਗੀ, ਉਹਨਾਂ ਦੇ ਉੱਪਰ ਕਾਰਵਾਈਆਂ ਹੋਣਗੀਆਂ।
किसका तेरा फ्रेम सही तो है। रोला नहीं पाना, रोला रोला नहीं, रोला नहीं पाना, रोला नहीं
ਅਰੋੜਾ ਸਾਹਿਬ,
ਬਸ ਠੀਕ ਹੈ, ਠੀਕ ਹੈ।
पाना।
ਪਰ ਅ, ਜਿਹੜਾ ਐਨ ਆਰ I department ਹੈ, ਉਹ ਲਗਾਤਾਰ ਇਹ ਡਰਾਈਵ ਚਲਾ ਰਿਹਾ ਸੀ, ਪਰ ਹੁਣ ਹੋ ਇਹ ਰਿਹਾ ਕਿ ਜਿਨ੍ਹਾਂ ਦੀਆਂ ਕੰਪਲੇਂਟਸ ਆਉਂਦੀਆਂ ਨੇ ਪੁਲਿਸ ਥਾਣਿਆਂ 'ਚ, ਉਹ ਸਮਝੌਤੇ ਹੋ ਜਾਂਦੇ ਨੇ।
बस करो ना, हाँ दर्द हो गया यार। वही तो कह रहे
ਕੀ ਕੁਝ ਅਜਿਹਾ ਸਟੈਪ ਚੁੱਕਣ ਜਾ ਰਹੇ ਹੋ?
ठीक है, थक गया होना भाई तो यार, पीछे वाला का भी।
ਕਾਉਂਸਲੇਟ ਇੱਥੇ ਹੈਗੀਆਂ ਨਹੀਂ ਆ ਵੀ ਜਿਹੜੇ ਰਜਿਸਟਰਡ ਇਮੀਗ੍ਰੇਸ਼ਨ ਵਾਲੇ ਹੈਗੇ ਨੇ, ਕਿ ਉਹਨਾਂ ਦੀ ਲਿਸਟ ਤੁਸੀਂ ਕਾਉਂਸਲੇਟ ਜਾਂ ਫਿਰ ਸਿੱਧਾ ਉਹਨਾਂ ਨੂੰ ਹੀ ਮੇਲ ਕਰ ਦੋ ਕਿ ਵੈਰੀਫਾਈ, ਜਿਹੜਾ ਚਾਹੇ ਕੋਈ ਕਸਟਮਰ ਹੈ ਜਿਹਨੇ ਵੀਜ਼ਾ ਲਵਾਉਣਾ, ਉਹ
मेरे तो बाएं थल्ले सो गई। हाँ
ਸਾਰਾ ਸੁਣੋ
सही तो है,
ਡਾਇਰੈਕਟ ਵੈਰੀਫਾਈ ਹੋ ਜਾਏ?
ਸੁਣੋ ਸਾਰਾ ਕੁਝ ਹੈ ਜਿਹੜਾ ਉਹ
ਉਹ ਸਾਹਿਲ ਨੂੰ ਕੱਟ ਕਰ ਫਿਰ
ਸਰ ਇਧਰ।
ਸਾਰਾ ਕੁਝ ਸਰਕਾਰ
ਆਪੇ ਕਾਰਡ ਹੀ ਮਿਲ ਗਿਆ।
यार सुनील भाई, आप थोड़ा उधर कर सकते हो?
ਕੋਲੇ ਕਾਨੂੰਨੀ ਤੌਰ ਤੇ ਅਵੇਲੇਬਲ ਹੈ। ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਦੋ ਪਾਰਟੀਆਂ ਆਪਸ ਦੇ ਵਿੱਚ ਬੈਠ ਕੇ ਸਮਝੌਤਾ ਕਰ ਸਕਦੀਆਂ ਨੇ, ਉਹਦੇ ਵਿੱਚ ਸਰਕਾਰ ਕੀ ਕਰ ਸਕਦੀ ਹੈ ਜੀ?
आप कर नहीं रहे यार।
ਸਾਡੇ ਕੋਲੇ ਜੋ ਕੰਪਲੇਂਟ ਆਊਗੀ, ਉਹਦੇ ਉੱਪਰ ਕਾਨੂੰਨੀ ਤੌਰ ਦੇ ਉੱਪਰ ਕਾਰਵਾਈ ਹੋਊਗੀ।
ਠੀਕ ਹੈ, ਠੀਕ ਹੈ।
ਅਮਨ ਜੀ, ਪਿਛਲੀ ਏਜੰਸੀਜ਼ ਤੋਂ ਡਾਟਾ ਕਲੈਕਟ ਕਰਨਾ ਸੀਗਾ ਕਿ ਕਿੰਨੇ ਲੀਗਲ ਔਰ ਇਲੀਗਲ ਜਿਹੜੇ ਸੈਂਟਰ ਚੱਲ ਰਹੇ, ਕੋਈ ਡਾਟਾ ਆਇਆ ਤੁਹਾਡੇ ਕੋਲ?
ਸਰ, ਹਿੰਦੀ में ਕਰ ਦੋ ਜੀ। ਇਕੱਠੇ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਣ। ਉਸੇ ਮਕਸਦ ਦੇ ਨਾਲ ਸਾਡੇ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਨੇ ਡੋਰ ਸਟੈਪ ਡਿਲੀਵਰੀ ਹੈ ਜਿਹੜੀ ਉਹ ਸ਼ੁਰੂ ਕੀਤੀ। ਅੱਜ ਤੋਂ ਤਕਰੀਬਨ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਤੇ ਹੁਣ ਤੱਕ ਤਕਰੀਬਨ ਤਕਰੀਬਨ ਇੱਕ ਲੱਖ ਲੋਕਾਂ ਨੂੰ ਅਸੀਂ ਘਰ ਬੈਠੇ ਨੂੰ ਸਰਵਿਸਿਜ਼ ਨੇ ਜਿਹੜੀਆਂ ਡੋਰ ਸਟੈਪ ਸਰਵਿਸਿਜ਼ ਨੇ ਉਹ ਦੇ ਚੁੱਕੇ ਹਾਂ। ਔਰ ਇਹ ਮਹਿਜ਼ ਤਰਤਾਲੀ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਸੀਗੀਆਂ ਹੁਣ ਤੱਕ, ਜਿਹੜੀਆਂ ਕਿ ਹਾਈ ਵੋਲਿਊਮ ਸੀਗੀਆਂ, ਪਰ ਜਿਹੜੇ ਇੱਕ ਪਰਸੈਂਟ ਲੋਕ ਬਚ ਜਾਂਦੇ ਸੀਗੇ ਜਿਨ੍ਹਾਂ ਦੀਆਂ ਸਰਵਿਸਿਜ਼ ਉਹਨਾਂ ਨੂੰ ਡੋਰ ਸਟੈਪ ਡਿਲੀਵਰੀ ਦੇ ਜ਼ਰੀਏ ਨਹੀਂ ਮਿਲਦੀਆਂ ਸੀਗੀਆਂ, ਉਸ ਇੱਕ ਪਰਸੈਂਟ ਨੂੰ ਵੀ ਕਵਰ ਕਰਨ ਦੇ ਲਈ ਅੱਜ ਅਸੀਂ ਇੱਕ ਨਿਵੇਕਲਾ ਉਪਰਾਲਾ ਕੀਤਾ, ਜਿਸ ਦੇ ਤਹਿਤ ਤਿੰਨ ਸੌ ਤਰੇਹਠ ਉਹ ਸਰਵਿਸਿਜ਼ ਜਿਹੜੀਆਂ ਕਿ ਹੁਣ ਤੱਕ ਡੋਰ ਸਟੈਪ ਡਿਲੀਵਰੀ ਦੇ ਵਿੱਚ ਕਵਰਡ ਨਹੀਂ ਸੀਗੀਆਂ, ਉਹਨਾਂ ਤਿੰਨ ਸੌ ਤਰੇਹਠ ਸਰਵਿਸਿਜ਼ ਨੂੰ ਅਸੀਂ ਅੱਜ ਡੋਰ ਸਟੈਪ ਦੇ ਉੱਪਰ ਸ਼ੁਰੂ ਕਰਨ ਲੱਗੇ ਹਾਂ। ਤੇ ਇਹਦੇ ਨਾਲ ਟੋਟਲ ਚਾਰ ਸੌ ਛੇ ਸਰਵਿਸਿਜ਼ ਨੇ ਜਿਹੜੀਆਂ, ਯਾਨੀ ਕਿ ਆਲਮੋਸਟ ਸਾਰੀਆਂ ਦੀਆਂ ਸਾਰੀਆਂ ਡੋਰ ਸਟੈਪ ਦੇ ਉੱਪਰ ਸ਼ੁਰੂ ਹੋ ਜਾਣਗੀਆਂ।
यार ये नीचे करना थोड़ा।
ਸਿਰਫ ਉਹ ਰਹਿਣਗੀਆਂ ਆਧਾਰ ਕਾਰਡ ਟਾਈਪ ਜਿੱਥੇ ਥੰਬ ਇੰਪ੍ਰੈਸ਼ਨ ਵਗੈਰਾ ਦੀ ਲੋੜ ਹੈ, ਜਿਹਦੇ ਵਾਸਤੇ ਤੁਹਾਨੂੰ ਸੇਵਾ ਕੇਂਦਰ ਦੇ ਵਿੱਚ ਜਾਣਾ ਪਏਗਾ। ਸੋ ਮੈਂ ਸਮਝਦਾ ਕਿ ਇਹ ਦੇਸ਼ ਭਰ ਦੇ ਵਿੱਚੋਂ ਇੱਕ ਨਿਵੇਕਲਾ ਉਪਰਾਲਾ ਹੈ, ਜਿਹਦੇ ਤਹਿਤ ਲੋਕਾਂ ਨੂੰ ਰੈੱਡ ਟੇਪਿਜ਼ਮ ਦੀ ਥਾਂ ਦੇ ਉੱਪਰ ਦਫ਼ਤਰਾਂ ਦੇ ਵਿੱਚ ਰੈੱਡ ਕਾਰਪੇਟ ਦੇ ਨਾਲ welcome ਹੈ ਜਿਹੜਾ ਉਹ ਹੁੰਦਾ। ਇਹ ਸਾਡੇ ਡਿਪਾਰਟਮੈਂਟ ਦਾ ਟੀਚਾ ਹੈ। ਔਰ ਇਸ ਤੋਂ ਇਲਾਵਾ ਹੁਣ ਤੱਕ ਅਸੀਂ ਆਨਲਾਈਨ ਲੋਕਾਂ ਨੂੰ ਜਿਹੜੇ ਸਰਟੀਫਿਕੇਟ ਬਣਦੇ ਨੇ, ਪਿਛਲੇ ਡੇਢ ਸਾਲ ਦੇ ਵਿੱਚ ਸਤੱਤਰ ਲੱਖ ਸਰਟੀਫਿਕੇਟ ਨੇ ਜਿਹੜੇ ਕਿਊ ਆਰ ਕੋਡਡ ਸਰਟੀਫਿਕੇਟ ਉਹ ਪੰਜਾਬ ਦੇ ਲੋਕਾਂ ਨੂੰ, ਐਪਲੀਕੈਂਟਸ ਨੂੰ ਅਸੀਂ ਡਿਲੀਵਰ ਕਰ ਚੁੱਕੇ ਹਾਂ।
यार ये नीचे करना। ਭਰਾਵਾ, ਉਹਨੂੰ ਕਿਹਨੇ ਬਾਂਹ ਉੱਪਰ ਕਰ ਲਈ ਹੈ?
ਇਸ ਦੇ ਨਾਲ ਨਾਲ ਤਕਰੀਬਨ ਦਸ ਲੱਖ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਪੰਜਾਬ ਦੇ ਪਟਵਾਰੀ ਆਨਲਾਈਨ ਬਿਨਾਂ ਲੋਕਾਂ ਦੀ ਖੱਜਲ ਖੁਆਰੀ ਕੀਤੇ ਆਨਲਾਈਨ ਉਹਨਾਂ ਨੂੰ ਪਾਸ ਕਰ ਚੁੱਕੇ ਨੇ। ਤਕਰੀਬਨ ਉੱਨੀ ਹਜ਼ਾਰ ਤੋਂ ਵੀ ਵੱਧ ਐਮਸੀ, ਸਰਪੰਚ ਔਰ ਨੰਬਰਦਾਰ ਨੇ ਜਿਹੜੇ ਉਹ ਔਨ ਬੋਰਡ ਹੋ ਚੁੱਕੇ ਨੇ, ਤਾਂ ਕਿ ਲੋਕਾਂ ਨੂੰ ਨਾ ਸਰਕਾਰੀ ਦਫ਼ਤਰ ਜਾਣ ਦੀ ਲੋੜ ਪਵੇ, ਨਾ ਸੇਵਾ ਕੇਂਦਰ ਜਾਣ ਦੀ ਲੋੜ ਪਵੇ, ਨਾ ਕਿਸੇ ਅਫਸਰ ਅਧਿਕਾਰੀ ਕੋਲੇ, ਨਾ ਪਟਵਾਰੀ, ਨਾ ਸਰਪੰਚ, ਨਾ ਐਮਸੀ, ਨਾ ਨੰਬਰਦਾਰ ਕੋਲੇ ਕਿਸੇ ਤਰੀਕੇ ਦੀ ਵੈਰੀਫਿਕੇਸ਼ਨ ਕਰਾਉਣ ਦੇ ਲਈ ਨਾ ਜਾਣਾ ਪਵੇ।
बस खड़े रहो यार, जहाँ वो मुंह से बाल आए।
ਇਹ ਸਾਡੇ ਡਿਪਾਰਟਮੈਂਟ ਦਾ ਟਾਰਗੇਟ ਹੈ ਤੇ ਇਹਦੇ ਵਿੱਚ ਇੱਕ ਮੀਲ ਪੱਥਰ ਹੈ ਜਿਹੜਾ ਉਹ ਅੱਜ ਇੱਕ ਨਵਾਂ ਮੀਲ ਪੱਥਰ ਅਸੀਂ ਸ਼ੁਰੂ ਕੀਤਾ, ਤਾਂ ਕਿ ਲੋਕਾਂ ਨੂੰ ਇੱਕ ਚੰਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਪਹਿਲਾਂ ਕੀ ਹੁੰਦਾ ਸੀਗਾ, ਜਿਹੜਾ ਕੋਈ ਬੰਦਾ ਤੀਹ ਚਾਲੀ ਪੰਜਾਹ ਲੱਖ ਰੁਪਏ ਦੇ ਕੇ ਚਲਾ ਜਾਂਦਾ ਸੀਗਾ, ਪਹੁੰਚ ਜਾਂਦਾ ਸੀਗਾ, ਉਸ ਟਰੈਵਲ ਏਜੰਟ ਦੀ ਸਾਡੇ ਕੋਲ ਕਦੇ ਕੰਪਲੇਂਟ ਨਹੀਂ ਆਉਂਦੀ ਸੀਗੀ।
यार नीचे कर लो मैं।
ਹੁਣ ਕਿਉਂਕਿ ਡਿਪੋਰਟੇਸ਼ਨ ਸ਼ੁਰੂ ਹੋਈ ਹੈ, ਹੁਣ ਉਹਨਾਂ ਲੋਕਾਂ ਤੋਂ ਜਿਹੜੇ ਕਿ ਵਾਪਸ ਮੁੜੇ ਨੇ ਜਾਂ ਜਿਨ੍ਹਾਂ ਦੇ ਨਾਲ ਲੁੱਟ ਖਸੁੱਟ ਟਰੈਵਲ ਏਜੰਟਾਂ ਨੇ ਕੀਤੀ ਹੈ, ਜਿਵੇਂ ਜਿਵੇਂ ਉਹਨਾਂ ਦਾ ਸਾਡੇ ਕੋਲ ਰਿਕਾਰਡ ਆਏਗਾ, ਕੰਪਲੇਂਟ ਆਏਗੀ, ਉਹਨਾਂ ਦੇ ਉੱਪਰ ਕਾਰਵਾਈਆਂ ਹੋਣਗੀਆਂ।
ਸਰ, ਕੈਮਰਾ ਫੇਸ।
ਅਰੋੜਾ ਸਾਹਿਬ, ਪਰ ਅ, ਜਿਹੜਾ ਐਨ ਆਰ I department ਹੈ, ਉਹ ਲਗਾਤਾਰ ਇਹ ਡਰਾਈਵ ਚਲਾ ਰਿਹਾ ਸੀ, ਪਰ ਹੁਣ ਹੋ ਇਹ ਰਿਹਾ
ਬਸ ਠੀਕ ਹੈ, ਠੀਕ ਹੈ।
अरे यार।
ਕੀ ਜਿਨ੍ਹਾਂ ਦੀਆਂ ਕੰਪਲੇਂਟਸ ਆਉਂਦੀਆਂ ਨੇ ਪੁਲਿਸ ਥਾਣਿਆਂ 'ਚ, ਉਹ ਸਮਝੌਤੇ ਹੋ ਜਾਂਦੇ ਨੇ। ਕੀ ਕੁਝ ਅਜਿਹਾ ਸਟੈਪ ਚੁੱਕਣ ਜਾ ਰਹੇ ਹੋ?
ਠੀਕ ਹੈ, ਥੱਕ ਗਿਆ ਹੋਣਾ ਬਾਈ ਫਿਰ ਯਾਰ, ਪਿੱਛੇ ਵਾਲੇ ਦਾ ਵੀ।
ਕਾਉਂਸਲੇਟ ਇੱਥੇ ਹੈਗੀਆਂ ਨਹੀਂ ਆ ਵੀ ਜਿਹੜੇ ਰਜਿਸਟਰਡ ਇਮੀਗ੍ਰੇਸ਼ਨ ਵਾਲੇ ਹੈਗੇ ਨੇ, ਕਿ ਉਹਨਾਂ ਦੀ ਲਿਸਟ ਤੁਸੀਂ ਕਾਉਂਸਲੇਟ ਜਾਂ ਫਿਰ ਸਿੱਧਾ ਉਹਨਾਂ ਨੂੰ ਹੀ ਮੇਲ ਕਰ ਦੋ ਕਿ ਵੈਰੀਫਾਈ ਜਿਹੜਾ ਚਾਹੇ ਕੋਈ ਕਸਟਮਰ ਹੈ ਜਿਹਨੇ ਵੀਜ਼ਾ ਲਵਾਉਣਾ, ਉਹ
ਹੈਂ,
ਸਾਰਾ ਸੁਣੋ
ਸਹੀ ਤਾਂ ਹੈ।
ਡਾਇਰੈਕਟ ਵੈਰੀਫਾਈ ਹੋ ਜਾਏ?
ਸੁਣੋ ਸਾਰਾ ਕੁਝ ਹੈ ਜਿਹੜਾ ਉਹ
ਉਹ ਸਾਈ ਨੂੰ ਕੱਟ ਪਰ ਫਿਰ
इधर
ਸਾਰਾ ਕੁਝ ਸਰਕਾਰ
ਆਪੇ ਕਾਟ ਹੀ ਹੋ ਜਾਊਗਾ।
यार सुनील भाई, आप थोड़ा उधर कर सकते हो?
ਕੋਲੇ ਕਾਨੂੰਨੀ ਤੌਰ ਤੇ ਅਵੇਲੇਬਲ ਹੈ। ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਦੋ ਪਾਰਟੀਆਂ ਆਪਸ ਦੇ ਵਿੱਚ ਬੈਠ ਕੇ ਸਮਝੌਤਾ ਕਰ ਸਕਦੀਆਂ ਨੇ,
आप कर नहीं रहे यार,
ਓਏ, ਕੌਣ ਹੈ ਉੱਪਰ ਵਾਲਾ?
ਉਹਦੇ ਵਿੱਚ ਸਰਕਾਰ ਕੀ ਕਰ ਸਕਦੀ ਹੈ ਜੀ?
बस
ਸਾਡੇ ਕੋਲੇ ਜੋ ਕੰਪਲੇਂਟ ਆਊਗੀ, ਉਹਦੇ ਉੱਪਰ ਕਾਨੂੰਨੀ ਤੌਰ ਦੇ ਉੱਪਰ ਕਾਰਵਾਈ ਹੋਊਗੀ।
आ नहीं रहा उसमें।
ਠੀਕ।
ਅਮਨ ਜੀ, ਪਿਛਲੇ ਸਾਲ Cases ਤੋਂ ਡਾਟਾ ਕਲੈਕਟ ਕਰਨਾ ਸੀਗਾ ਕਿ ਕਿੰਨੇ ਲੀਗਲ ਔਰ ਇਲੀਗਲ ਜਿਹੜੇ ਸੈਂਟਰ ਚੱਲ ਰਹੇ ਸੀ, ਡਾਟਾ ਆਇਆ ਤੁਹਾਡੇ ਕੋਲ?
Thank you. Sir, एक हिंदी में कर दो जी।